ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਤੁਰਦੇ ਫਿਰਦੇ ਆ ਜਾਪ ਕੀਤਾ ਤੇ ਤਿੰਨ ਦਿਨਾਂ ਦੇ ਵਿੱਚ ਹੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਾਰਜ ਪੂਰਾ ਹੋ ਗਿਆ। ਤਿੰਨ ਦਿਨਾਂ ਦੇ ਵਿੱਚ ਹੀ ਮਹਾਰਾਜ ਜੀ ਨੇ ਅਰਦਾਸ ਪ੍ਰਵਾਨ ਕਰ ਲਈ। ਕਿਹੜਾ ਉਹ ਜਾਪ ਆ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚੋਂ ਜਾਪ ਸ਼ੇਅਰ ਕਰਨ ਤੋਂ ਪਹਿਲਾਂ ਨਾ ਇੱਕ ਹੋਰ ਗੱਲ ਆ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਕਾਫੀ ਦਿਨਾਂ ਤੋਂ ਮੇਰੇ ਦਿਮਾਗ ਵਿੱਚ ਸੀਗੀ। ਸੋ ਅੱਜ ਇਹ ਵੀਡੀਓ ਬਿਲਕੁਲ ਸਹੀ ਆ ਇਹ ਗੱਲ ਸ਼ੇਅਰ ਕਰਨ ਵਾਸਤੇ। ਜਦੋਂ ਕਈ ਵਾਰੀ ਮੈਂ ਤੁਹਾਡੇ ਨਾਲ ਆਪਣੀ ਜਿਹੜੀ ਦੁਨਿਆਵੀ ਕਾਰਜ ਆ ਉਹਨਾਂ ਦੀ ਪੂਰਤੀ ਵਾਸਤੇ ਪਾਠ ਦੀ ਜਿਹੜੀ ਸੱਚੀ ਘਟਨਾਵਾਂ ਹੁੰਦੀਆਂ ਉਹ ਸ਼ੇਅਰ ਕਰਦੀ ਆ ਨਾ, ਤਾਂ ਕਈ ਵਾਰੀ ਕਮੈਂਟ ਆਉਂਦਾ ਥੱਲੇ ਆਂਦਾ ਦੋ ਢਾਈ ਮਹੀਨਿਆਂ ਬਾਅਦ ਦੀ, ਮਤਲਬ ਕਿ ਕਿਉਂਕਿ ਦੇਖੋ ਜੇ ਆਪਾਂ ਮਹਾਰਾਜ ਤੋਂ ਨਹੀਂ ਮੰਗਾਂਗੇ ਹੋਰ ਕੀ ਤੋਂ ਮੰਗਾਂਗੇ। ਸੋ ਕੁਝ ਕੁ ਲੋਕ ਹੁੰਦੇ ਆ ਜੇ ਜੋ ਮਤਲਬ ਕਿ ਨੈਗੇਟਿਵ ਬਹੁਤ ਜ਼ਿਆਦਾ ਹੁੰਦੇ ਆ। ਸੋ ਕਈ ਵਾਰੀ ਕਮੈਂਟ ਆਉਂਦਾ ਵੀ ਜਿਹੜੀ ਬਾਣੀ ਹੈ ਨਾ ਉਹ ਸਿਰਫ ਮਨ ਦੀ ਮਨ ਦੀ ਜਿਹੜੀ ਸ਼ਾਂਤੀ ਹੈ, ਸਕੂਨ ਆ, ਉਹਦੇ ਵਾਸਤੇ ਆ। ਜਿਹੜੀ ਆਪਾਂ ਆਪਾਂ ਮਹਾਰਾਜ ਜੀ ਤੋਂ ਆਪਣੇ ਘਰ ਵਾਸਤੇ ਸੁੱਖ ਸ਼ਾਂਤੀ ਮੰਗਦੇ ਆ ਜਾਂ ਆਪਾਂ ਬੱਚਿਆਂ ਦੀ ਤਰੱਕੀ ਮੰਗਦੇ ਆ, ਵੀ ਇਹਨਾਂ ਚੀਜ਼ਾਂ ਵਾਸਤੇ ਨਹੀਂ ਆ। ਕਈ ਵਾਰੀ ਇਦਾਂ ਦਾ ਕਮੈਂਟ ਆਉਂਦਾ। ਸੋ ਇਹਦਾ ਜਿਹੜਾ ਜਵਾਬ ਆ ਨਾ ਆਪਾਂ ਇਤਿਹਾਸ ਦੇ ਵਿੱਚੋਂ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕੀ ਮਹਾਰਾਜ ਜੀ ਦਾ ਕੀ ਵਿਚਾਰ ਨੇ ਇਸ ਚੀਜ਼ ਬਾਰੇ। ਜਦੋਂ ਕਈ ਲੋਕ ਇਹ ਸੋਚਦੇ ਨੇ ਵੀ ਬਾਣੀ ਸਿਰਫ ਸਕੂਨ ਵਾਸਤੇ ਆ, ਆਪਾਂ ਜਿਹੜੀ ਲੋੜਾਂ ਦੀ ਪੂਰਤੀ ਵਾਸਤੇ ਬਾਣੀ ਨਹੀਂ ਜਪਣੀ ਚਾਹੀਦੀ, ਕਈ ਲੋਕਾਂ ਦੀ ਇਹ ਸੋਚ ਹੁੰਦੀ ਆ। ਤਾਂ ਮਹਾਰਾਜ ਜੀ ਕੋਲੇ ਨਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕੋਲੇ ਇੱਕ ਨੌਜਵਾਨ ਗਿਆ ਤੇ ਉਹ ਚਾਹੁੰਦਾ ਸੀ ਵੀ ਮੈਂ ਦੁਨਿਆਵੀ ਜ਼ਿੰਦਗੀ ਜਿਉਣ ਦੇ ਨਾਲ ਨਾਲ ਜਿਹੜੇ ਆਪਣੇ ਕਰਮ ਨੇ ਉਹ ਵੀ ਕਟਾਵਾਂ। ਜਿਵੇਂ ਆਪਾਂ ਕਈ ਵਾਰੀ ਆਪਾਂ ਚਾਹੇ ਜਾਣਬੁੱਝ ਕੇ ਕਰਦੇ ਹਾਂ ਚਾਹੇ ਅਣਜਾਣੇ 'ਚ ਕਰਦੇ ਹਾਂ, ਜਿਹੜੇ ਸਾਥੋਂ ਗਲਤੀ ਨਾਲ ਜਾਂ ਜਾਣਬੁੱਝ ਕੇ ਹੋਏ ਵੀ ਪਾਪ ਜਾਂ ਕਰਮ ਹੁੰਦੇ ਆ ਵੀ ਉਹ ਕੱਟੇ ਜਾਣ। ਤਾਂ ਉਹ ਇੱਕ ਸਾਧੂ ਸੰਤ ਕੋਲੇ ਗਿਆ। ਉਹਨੇ ਸਾਧੂ ਸੰਤ ਨੂੰ ਕਿਹਾ ਵੀ ਬਾਬਾ ਜੀ ਏਦਾਂ ਕਰਕੇ ਵੀ ਮੈਨੂੰ ਕੋਈ ਰਾਹ ਦੱਸੋ ਤੇ ਮੈਂ ਜਿਹੜੇ ਆਪਣੇ ਕਰਮ ਆ ਉਹ ਕੱਟਣਾ ਚਾਹੁੰਦਾ। ਤਾਂ ਉਹਨਾਂ ਨੇ ਅੱਗਿਓਂ ਕਿਹਾ ਕਹਿੰਦੇ ਵੀ ਫਿਰ ਉਹਦੇ ਲਈ ਤੈਨੂੰ ਆਪਣਾ ਘਰ-ਬਾਰ ਛੱਡਣਾ ਪਵੇਗਾ, ਦੁਨਿਆਵੀ ਜ਼ਿੰਦਗੀ ਛੱਡਣੀ ਪਵੇਗੀ, ਉਹਨੇ ਇਹ ਕਿਹਾ। ਪਰ ਹੁਣ ਉਹਨੂੰ ਸਮਝ ਨਹੀਂ ਆ ਰਿਹਾ ਸੀ ਵੀ ਕੀ ਕਰੇ। ਤਾਂ ਉਹਨੇ ਸੋਚਿਆ ਵੀ ਕਿਉਂ ਨਾ ਮੈਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਜਾਵਾਂ ਤੇ ਉਹਨਾਂ ਨੂੰ ਹੀ ਇਹ ਸਵਾਲ ਪੁੱਛਾਂ ਤੇ ਮੈਨੂੰ ਉਹ ਸਹੀ ਰਸਤਾ ਦਿਖਾਉਣਗੇ। ਤਾਂ ਉਹ ਮਹਾਰਾਜ ਦੇ ਚਰਨਾਂ ਵਿੱਚ ਚਲਿਆ ਜਾਂਦਾ ਹੈ ਤੇ ਜਾ ਕੇ ਪੁੱਛਦਾ ਹੈ ਕਿ ਮਹਾਰਾਜ ਜੀ, ਇੱਦਾਂ ਕਰਕੇ ਵੀ ਮੈਂ ਦੁਨਿਆਵੀ ਜ਼ਿੰਦਗੀ ਵੀ ਜਿਉਣਾ, ਉਹਦੇ ਨਾਲ ਨਾਲ ਮੈਂ ਚਾਹੁੰਦਾ ਵੀ ਮੇਰੇ ਜਿਹੜੇ ਕਰਮ ਆ ਉਹ ਵੀ ਕੱਟੇ ਜਾਣ ਤੇ ਮੈਂ ਚੰਗੇ ਕਰਮ ਵੀ ਕਮਾਵਾਂ, ਤੇ ਮੈਂ ਇੱਕ ਧਾਰਮਿਕ ਰਾਹ ਤੇ ਵੀ ਚੱਲਣਾ ਚਾਹੁੰਦਾ ਤੇ ਨਾਲ ਨਾਲ ਮੇਰੀ ਦੁਨਿਆਵੀ ਜ਼ਿੰਦਗੀ ਵੀ ਹੈਗੀ ਆ, ਮੇਰਾ ਪਰਿਵਾਰ ਹੈ। ਤਾਂ ਉਹਨਾਂ ਨੇ ਫਿਰ ਦੱਸਿਆ ਮਹਾਰਾਜ ਜੀ ਨੂੰ, ਕਹਿੰਦੇ ਮਹਾਰਾਜ ਜੀ, ਮੈਂ ਇੱਕ ਸੰਤ ਮਹਾਂਪੁਰਸ਼ਾਂ ਕੋਲ ਗਿਆ ਸੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਤੈਨੂੰ ਜਿਹੜੀ ਦੁਨਿਆਵੀ ਜ਼ਿੰਦਗੀ ਹੈ ਛੱਡਣੀ ਪਵੇਗੀ, ਤੈਨੂੰ ਘਰ-ਬਾਰ ਛੱਡਣਾ ਪਵੇਗਾ, ਫਿਰ ਜਾ ਕੇ ਕਰਮ ਕੱਟੇ ਜਾਣਗੇ, ਬਾਣੀ ਜਪਣ ਨਾਲ ਇੱਦਾਂ ਜਿਹੜੀ ਹੈ ਧਰਮ ਦੀ ਪ੍ਰਾਪਤੀ ਨਹੀਂ ਹੁੰਦੀ। ਸੋ ਕਹਿੰਦੇ ਵੀ ਮੈਂ ਹੁਣ ਤੁਹਾਡੇ ਕੋਲੇ ਆਇਆ ਵੀ ਤੁਸੀਂ ਮੈਨੂੰ ਰਸਤਾ ਦਿਖਾਓ ਵੀ ਮੈਂ ਕੀ ਕਰਾਂ ਤੇ ਵੀ ਮੈਂ ਸੱਚੀ ਘਰ-ਬਾਰ ਛੱਡਣਾ, ਵੀ ਜੇ ਤਾਂ ਕੋਈ ਰਸਤਾ ਨਹੀਂ ਹੈ ਕਹਿੰਦੇ ਫਿਰ ਤਾਂ ਮੈਂ ਸੱਚਮੁੱਚ ਤਿਆਰ ਹਾਂ ਵੀ ਮੈਂ ਘਰ-ਬਾਰ ਵੀ ਛੱਡਾਂਗਾ, ਮੈਂ ਆਪਦੀ ਦੁਨਿਆਵੀ ਜ਼ਿੰਦਗੀ ਵੀ ਛੱਡ ਦੇਵਾਂਗਾ, ਤੇ ਜੇ ਇਸ ਤੋਂ ਇਲਾਵਾ ਵੀ ਕੋਈ ਰਸਤਾ ਹੈਗਾ ਤੁਸੀਂ ਮੈਨੂੰ ਸਮਝਾਓ। ਤਾਂ ਮਹਾਰਾਜ ਜੀ ਕਹਿੰਦੇ ਕਹਿੰਦੇ ਵੀ ਦੇਖ ਵੀ ਜੇ ਸਾਰੀ ਦੁਨੀਆ ਜੇ ਸਾਰੀ ਦੁਨੀਆ ਧਰਮ ਦੀ ਪ੍ਰਾਪਤੀ ਵਾਸਤੇ ਆਪਣੇ ਆਪਣੇ ਕਾਰਜ ਛੱਡ ਦੇਣਗੇ, ਕਿਸਾਨ ਅਨਾਜ ਉਗਾਉਣਾ ਛੱਡ ਦੇਗਾ, ਸਬਜ਼ੀ ਉਗਾਉਣਾ ਛੱਡ ਦੇਗਾ, ਤਾਂ ਮਹਾਰਾਜ ਜੀ ਦੇ ਵਚਨ ਨੇ, ਕਹਿੰਦੇ ਫਿਰ ਲੋਕ ਖਾਣਗੇ ਕਿੱਥੋਂ, ਜਿਹੜਾ ਇਹ ਦੁਨੀਆ ਦਾ ਸਰਕਲ ਚੱਲਦਾ ਕਿਵੇਂ ਚੱਲੇਗਾ। ਸੋ ਮਹਾਰਾਜ ਜੀ ਨੇ ਉਸ ਟਾਈਮ ਵੀ ਵਚਨ ਕੀਤੇ ਸੀ ਵੀ ਤੁਸੀਂ ਦੁਨਿਆਵੀ ਜ਼ਿੰਦਗੀ ਜਿਉਂਦੇ ਹੋਏ ਵੀ ਗੁਰੂ ਸਾਹਿਬ ਜੀ ਦੀ ਪ੍ਰਾਪਤੀ ਕਰ ਸਕਦੇ ਹੋ। ਕਿਸ ਤਰੀਕੇ ਨਾਲ? ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ। ਜੇ ਆਪਾਂ ਇਹਨਾਂ ਚੀਜ਼ਾਂ ਚੋਂ ਬਾਹਰ ਆ ਕੇ ਗੁਰੂ ਸਾਹਿਬ ਦੇ ਦੱਸੇ ਹੋਏ ਸਹੀ ਰਸਤੇ ਤੇ ਚੱਲਦੇ ਆ ਨਾ, ਆਪਾਂ ਲੋਭ, ਮੋਹ, ਅਹੰਕਾਰ, ਜਿਹੜੀ ਨਿੰਦਿਆ, ਬੇਈਮਾਨੀ, ਠੱਗੀ, ਚੋਰੀ, ਅਗਰ ਇਹਨਾਂ ਚੀਜ਼ਾਂ ਦਾ ਵੀ ਤਿਆਗ ਕਰ ਦਿੰਦੇ ਆ ਤਾਂ ਵੀ ਆਪਾਂ ਦੁਨਿਆਵੀ ਜ਼ਿੰਦਗੀ ਜਿਉਂਦੇ ਹੋਏ ਆਪਾਂ ਗੁਰੂ ਸਾਹਿਬ ਦੇ ਚਰਨੀ ਲੱਗ ਸਕਦੇ ਆ। ਸੋ ਇਸ ਕਰਕੇ ਜੋ ਦੁਨਿਆਵੀ ਲੋੜਾਂ ਦੀ ਪੂਰਤੀ ਵਾਸਤੇ ਆਪਾਂ ਪਾਠ ਕਰਦੇ ਹਾਂ, ਇਹ 'ਚ ਕੋਈ ਗਲਤ ਨਹੀਂ ਹੁੰਦਾ, ਕਿਉਂਕਿ ਫਿਰ ਹੋਰ ਕਿੱਥੇ ਜਾਵਾਂਗੇ? ਜੇ ਗੁਰੂ ਤੋਂ ਨਹੀਂ ਮੰਗਾਂਗੇ ਹੋਰ ਕਿਹ ਤੋਂ ਮੰਗਾਂਗੇ? ਬਾਬਿਆਂ ਕੋਲੋਂ, ਧਾਗੇ ਤਵੀਤਾਂ ਕੋਲੋਂ, ਫਿਰ ਲੋਕ ਉਹ ਗਲਤ ਰਸਤੇ ਚੱਲਦੇ ਆ। ਸੋ gurbani ਇੱਕ ਸਹੀ ਰਸਤਾ ਹੈ, ਧਰਮ ਨਾਲ ਵੀ ਜੋੜਦਾ ਤੇ ਸਾਡੀ ਜਿਹੜੀ ਦੁਨਿਆਵੀ ਲੋੜਾਂ ਉਹਦੀ ਵੀ ਪੂਰਤੀ ਆਪਾਂ gurbani ਦੇ ਜ਼ਰੀਏ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਕਰ ਸਕਦੇ ਹਾਂ। ਸੋ ਚਲੋ ਜੀ, ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਉਹ ਜਾਪ ਜਿਹੜਾ ਵੀ ਮੈਂ ਖੁਦ ਕੀਤਾ। ਕੁਝ ਕੁ ਦਿਨ ਦੀ ਪਹਿਲਾਂ ਦੀ ਗੱਲ ਹੈ, ਤੇਈ ਚੌਵੀ ਤਰੀਕ ਦੀ ਗੱਲ ਹੈ ਇਹ, ਤੇਈ ਚੌਵੀ ਫਰਵਰੀ ਦੀ। ਤੇਈ ਚੌਵੀ ਫਰਵਰੀ ਨੂੰ ਨਾ ਮੇਰੇ ਹਸਬੰਡ ਨੇ ਮੇਰੇ ਨਾਲ ਬੈਠੇ ਹੋਏ ਗੱਲ ਕੀਤੀ, ਕਹਿੰਦੇ ਵੀ ਇਹ ਮਹੀਨਾ ਅਠਾਈ ਦਾ ਹੈ, ਕੁਝ ਫਾਈਨੈਂਸ਼ੀਅਲੀ ਪ੍ਰੋਬਲਮ ਆਈ ਸੀਗੀ, ਲੋੜ ਆਈ ਸੀ ਮਤਲਬ। ਤੇ ਮੇਰੇ ਹਸਬੰਡ ਕਹਿੰਦੇ ਵੀ ਅਠਾਈ ਦਾ ਮਹੀਨਾ ਵੀ ਬਹੁਤ ਵੱਡੀ ਪ੍ਰੋਬਲਮ ਹੋ ਜਾਣੀ ਆ, ਵੀ ਪੈਸੇ ਦਾ ਜ਼ਰੂਰਤ ਸੀ ਕਿਸੇ ਚੀਜ਼ ਵਾਸਤੇ ਪੈਸੇ ਦੀ। ਹੁਣ ਮੈਂ ਥੋੜਾ ਡਿਟੇਲਸ ਤਾਂ ਨਹੀਂ ਦੱਸ ਪਾਉਂਗੀ। ਤਾਂ ਕਹਿੰਦੇ ਵੀ ਮੁਸ਼ਕਿਲ ਹੋ ਜਾਣੀ ਆ, ਪੈਸੇ ਦਾ ਇੰਤਜ਼ਾਮ ਵੀ ਹੁੰਦਾ ਨਹੀਂ ਲੱਗਦਾ ਕਿਸੇ ਪਾਸਿਓਂ। ਤੇ ਕਹਿੰਦੇ ਵੀ ਮਹੀਨਾ ਵੀ ਅਠਾਈ ਦਾ ਤੇ ਲੱਗਦਾ ਵੀ ਇਸ ਵਾਰੀ ਪ੍ਰੋਬਲਮ ਆ ਸਕਦੀ ਹੈ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਗੁਰੂ ਸਾਹਿਬ ਆਪਣੇ ਆਪ ਕਰਨਗੇ। ਜਦੋਂ ਗੁਰੂ ਸਾਹਿਬ ਇੱਥੋਂ ਤੱਕ ਲੈ ਕੇ ਆਏ ਤਾਂ ਅੱਗੇ ਤੱਕ ਵੀ ਮਹਾਰਾਜ ਹੀ ਲੈ ਕੇ ਜਾਣਗੇ। ਤਾਂ ਇਹ ਮੈਂ ਨਾ ਮਤਲਬ ਕਿ ਸੁਣਿਆ ਸੀ, ਤੁਹਾਡੇ ਨਾਲ ਵੀ ਸ਼ੇਅਰ ਕੀਤਾ ਹੋਇਆ ਮੈਂ ਵੀ ਜਦੋਂ ਵੀ ਆਪਾਂ ਕੋਈ ਚੀਜ਼ ਦੀ ਪੂਰਤੀ ਵਾਸਤੇ ਪਾਠ ਕਰਨਾ ਤਾਂ ਆਪਾਂ ਨੂੰ ਨਿਤਨੇਮ ਜਿਹੜਾ ਹੈਗਾ ਉਹ ਵਧਾ ਦੇਣਾ ਚਾਹੀਦਾ। ਜਿੰਨਾ ਆਪਾਂ ਪਾਠ ਕਰਦੇ ਹਾਂ ਉਸ ਤੋਂ ਇਲਾਵਾ ਐਕਸਟਰਾ ਪਾਠ ਆਪਾਂ ਨੂੰ ਕਰਨਾ ਚਾਹੀਦਾ ਤਾਂ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਛੇਤੀ ਆਪਣੀ ਅਰਦਾਸ ਪੂਰੀ ਹੋਵੇ। ਤਾਂ ਉਹਦੇ ਵਾਸਤੇ ਮੈਂ ਕੀ ਕੀਤਾ ਨਾ, ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਗੁਰੂ ਸਾਹਿਬ ਜੀ ਆਪ ਜੀ ਦੇਖੋ ਪਾਠ ਵੀ ਆਪਾਂ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਨਹੀਂ ਕਰ ਸਕਦੇ ਹਨਾ, ਉਹਨਾਂ ਦੀ ਮਿਹਰ ਤੋਂ ਬਿਨਾਂ ਨਹੀਂ ਕਰ ਸਕਦੇ। ਅਰਦਾਸ ਕੀਤੀ, ਗੁਰੂ ਸਾਹਿਬ ਜੀ ਮੈਂ ਆਪ ਜੀ ਤੋਂ ਹੀ ਮੰਗਣਾ, ਆਪ ਜੀ ਅੱਗੇ ਹਮੇਸ਼ਾ ਆਪਦੇ ਦੁੱਖ ਸੁੱਖ ਸਾਂਝੇ ਕੀਤੇ ਨੇ, ਸੋ ਕਿਰਪਾ ਕਰੋ ਪਰਮਾਤਮਾ ਜੀ ਕਿ ਜਿਹੜਾ ਨਿਤਨੇਮ ਦੀ ਸੇਵਾ ਹੈ ਨਾ, ਉਹ ਸੇਵਾ ਆਪ ਵੱਧ ਤੋਂ ਵੱਧ ਲੈ ਲਵੋ ਤਾਂ ਕਿ ਜਿਹੜਾ ਸਾਡਾ ਇਹ ਕਾਰਜ ਹੈ ਇਹ ਆਪ ਦੀ ਕਿਰਪਾ ਸਦਕਾ ਪੂਰਾ ਹੋ ਜਾਵੇ। ਸੋ ਆਪ ਦਾ ਹੀ ਦਿੱਤਾ ਖਾਂਦੇ ਹਾਂ, ਹੁਣ ਤੱਕ ਜੋ ਕੁਛ ਹੈ ਪਰਮਾਤਮਾ ਸਭ ਕੁਛ ਤੁਹਾਡਾ ਹੀ ਦਿੱਤਾ ਹੋਇਆ। ਇਹ ਅਰਦਾਸ ਕਰਕੇ ਨਾ, ਜਿਵੇਂ ਮਤਲਬ ਮੈਂ ਘਰ ਦੇ ਵਿੱਚ ਕੰਮ ਕਰਦੀ ਸੀ, ਮੈਂ ਤੁਹਾਡੇ ਨਾਲ ਇਹ ਤਾਂ ਸ਼ੇਅਰ ਕੀਤਾ ਸੀਗਾ ਵੀ ਮੈਂ ਕੰਮ ਕਰਦੇ ਕਰਦੇ ਜਦੋਂ ਵੀ ਪੰਜ ਦਸ ਮਿੰਟ ਬਹਿੰਦੀ ਹਾਂ ਉਦੋਂ ਮੈਂ mulmantar ਸਾਹਿਬ ਦਾ ਪਾਠ ਸ਼ੁਰੂ ਕਰ ਦਿੰਦੀ ਹਾਂ। ਪਰ ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੁਰਦੇ ਫਿਰਦੇ ਵੀ, ਜਿਵੇਂ ਝਾੜੂ ਲਾ ਰਹੀ ਹਾਂ, ਭਾਂਡੇ ਮਾਂਜ ਰਹੀ ਹਾਂ, ਕੱਪੜੇ ਧੋ ਰਹੀ ਹਾਂ, ਤੁਰਦੇ ਫਿਰਦੇ ਵੀ ਮਤਲਬ ਇਹ ਜਾਪ ਨਾਲ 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 ਸ਼ੁਰੂ ਰੱਖਿਆ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਮਹਾਰਾਜ ਜੀ ਨੇ ਕਿਰਪਾ ਕਰਕੇ ਇਹ ਸੇਵਾ ਲੈਤੀ। ਤੁਸੀਂ ਯਕੀਨ ਨਹੀਂ ਕਰਨਾ, ਜਿਹਦੀ ਚਿੰਤਾ ਸਾਨੂੰ ਅਠਾਈ ਤਰੀਕ ਤੱਕ ਦੀ ਸੀਗੀ ਵੀ ਅਠਾਈ ਤਰੀਕ ਤੱਕ ਵੀ ਸਾਡਾ ਇਹ ਕਾਰਜ ਪੂਰਾ ਨਹੀਂ ਹੋਣਾ ਤੇ ਬਹੁਤ ਵੱਡੀ ਪ੍ਰੋਬਲਮ ਆ ਜਾਣੀ ਆ, ਤੁਸੀਂ ਯਕੀਨ ਨਹੀਂ ਕਰਨਾ, ਅਰਦਾਸ ਕਰਕੇ ਜਦੋਂ ਇਹ ਸਿਮਰਨ ਐਕਸਟਰਾ ਸਿਮਰਨ ਮਤਲਬ ਸ਼ੁਰੂ ਕੀਤਾ ਤਾਂ ਮਹਾਰਾਜ ਜੀ ਨੇ ਤਿੰਨ ਦਿਨਾਂ ਦੇ ਵਿੱਚ ਹੀ ਕਾਰਜ ਪੂਰਾ ਕਰ ਦਿੱਤਾ। ਤਿੰਨ ਦਿਨਾਂ ਦੇ ਵਿੱਚ ਹੀ ਗੁਰੂ ਸਾਹਿਬ ਜੀ ਨੇ ਐਸੀ ਕਿਰਪਾ ਕੀਤੀ ਕਿ ਮੇਰੇ ਹਸਬੰਡ ਵੀ ਹੈਰਾਨ ਹੋ ਗਏ, ਕਹਿੰਦੇ ਗੁਰੂ ਸਾਹਿਬ ਅਗਰ ਦੇਣ ਤੇ ਆਉਣ ਨਾ ਤਾਂ ਵਾਕਈ ਇਹ ਸੱਚ ਹੈ ਵੀ ਉਹ ਇੱਕ ਚੁਟਕੀ ਦੇ ਵਿੱਚ ਮੁਸ਼ਕਿਲਾਂ ਦਾ ਹੱਲ ਕਰ ਦਿੰਦੇ ਨੇ। ਸੋ ਇਸ ਤਰੀਕੇ ਨਾਲ ਤੁਸੀਂ ਵੀ ਜਦੋਂ ਵੀ ਤੁਹਾਡਾ ਕੋਈ ਕਾਰਜ ਹੋਵੇ, ਮੈਂ ਕਾਫੀ ਵਾਰ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਆ, ਨਿਤਨੇਮ ਸਿਮਰਨ ਜੋ ਵੀ ਤੁਸੀਂ ਕਰ ਸਕਦੇ ਹੋ ਉਹ ਵਧਾ ਦਿਓ, ਐਕਸਟਰਾ ਕਰਨਾ ਸ਼ੁਰੂ ਕਰ ਦਿਓ। ਅਰਦਾਸ ਕਰਕੇ ਮਹਾਰਾਜ ਜੀ ਤੁਸੀਂ ਹੀ ਸੇਵਾ ਲੈਣੀ ਹੈ ਤੇ ਤੁਸੀਂ ਜਾਣੀ ਜਾਣੋ ਤੇ ਸਾਡਾ ਇਹ ਕਾਰਜ ਹੈ ਜਿਹੜਾ ਤੁਸੀਂ ਹੀ ਪੂਰਾ ਕਰ ਸਕਦੇ ਹੋ, ਗੁਰੂ ਸਾਹਿਬ ਕਿਰਪਾ ਕਰੋ। ਤੇ ਜਦੋਂ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਆਪਾਂ ਐਕਸਟਰਾ ਸਿਮਰਨ ਦੀ ਸ਼ੁਰੂਆਤ ਕਰਦੇ ਹਾਂ ਤਾਂ ਫਿਰ ਸਾਡਾ ਉਹ ਕਾਰਜ ਸਾਡੇ ਸੋਚੇ ਤੋਂ ਪਹਿਲਾਂ ਹੀ ਪਰਮਾਤਮਾ ਕਰ ਦਿੰਦੇ ਨੇ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।